ਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਆਪਣੇ YouTube channel ਉੱਤੇ ਜੀ। ਤੇ ਅੱਜ ਆਪਾਂ ਆਪਣੇ ਇੱਧਰੋਂ ਵੱਡੇ ਕਬੂਤਰ ਕੱਢਤੇ ਖੁੱਡੇ ਚੋਂ ਤੇ ਧੁੱਪ ਸੇਕ ਰਹੀ ਆ ਕਬੂਤਰੀ। ਦੇਖੋ ਤੁਹਾਨੂੰ ਮੈਂ ਦਿਖਾਉਣਾ ਕਿਵੇਂ ਪਈ ਆ ਧੁੱਪੇ। ਬਾਕੀ ਕੱਢੇ ਵੀ ਨਹੀਂ ਤੀ ਇਹ ਤਾਂ ਮਨ ਕਰੇ ਕਿਸੇ ਨੇ ਬਾਹਰ ਕੱਢੇ ਵੀ ਆਪਾਂ ਨੇ ਆਪਣੇ ਕੋਲ ਜਾ ਕੇ ਆ। ਦੇਖੋ ਕਬੂਤਰੀ ਕਿਵੇਂ ਪਈ ਧੁੱਪ ਸੇਕ ਰਹੀ ਆ। ਤੇ ਇੱਧਰ ਦੋਵੇਂ ਜੋੜੇ ਬਾਹਰੇ ਕੱਢਤੇ ਤੇ ਆਪਣਾ ਉਹ ਡਾਤਾ ਜੀ, ਆਹ ਡਾਤੇ ਛਤਰੀ ਤੇ ਬਿਠਾ ਤੇ ਦੋਵੇਂ ਬੱਚੇ ਛਤਰੀ ਤੇ ਬੈਠੇ ਨੇ। ਇੱਧਰੋਂ ਇਹ ਧੁੱਪ ਸੇਕ ਰਹੇ ਨੇ। ਬਾਕੀ ਉੱਤੋਂ ਦਿਖਾ ਦਾਂ ਤੁਹਾਨੂੰ ਮੈਂ ਕਿਹੜਾ, ਕਰੋ ਚੈੱਕ ਕਿਵੇਂ ਮਰਨ ਵਾਲਿਆਂ ਵਾਂਗੂ ਪਈ ਹੈ, ਧੁੱਪ ਸੇਕ ਰਹੀ ਹੈ। ਬਾਕੀ ਆ ਲਾ ਦਈਏ ਆਪਾਂ, ਸੇਕ ਲੈਣ ਦਿਓ ਇਹਨਾਂ ਨੂੰ ਧੁੱਪ ਤੇ ਆਪਾਂ ਵੀ ਉਰੀ ਬੈਠਾਂਗੇ। ਕਬੂਤਰੀ ਦੇਖੋ ਤੁਸੀਂ ਕਿਵੇਂ ਧੁੱਪ ਸੇਕਦੀ ਹੈਗੀ, ਪੱਲੇ ਖੋਲ ਖੋਲ ਧੁੱਪ ਸੇਕਦੀ ਆ, ਕਰੋ ਚੈੱਕ। ਬਾਕੀ ਤੁਸੀਂ ਵੀ ਵੀਰ ਭਰਾ ਜ਼ਰੂਰ ਆਪਣੇ ਕਬੂਤਰਾਂ ਨੂੰ ਧੁੱਪ ਲਵਾਇਆ ਕਰੋ। ਤੇ ਕੁਛ ਤਾਂ ਹੁਣ ਮੀਂਹ ਪੈ ਕੇ ਹਟਿਆ, ਤੁਹਾਨੂੰ ਵੀ ਪਤਾ ਤੇ ਗਲਾਇਆ ਸੀਗਾ। ਤੇ ਕਬੂਤਰੀ ਕਰੋ ਚੈੱਕ ਤੁਸੀਂ। ਬਾਕੀ ਧੁੱਪ ਸੇਕੀ ਜਾਂਦੀ ਹੈ। ਇੱਧਰ ਦੂਜੇ ਬੈਠੇ ਨੇ, ਇਹ ਵੀ ਆਪਦੇ ਖੰਭ ਖੁੰਭ ਜੇ ਕਰਨਗੇ ਸੈੱਟ। ਇਹ ਥੋੜ੍ਹਾ ਜਿਹਾ ਡਰ ਰਹੇ ਨੇ ਇਹ, ਕੋਈ ਨਹੀਂ ਇਹ ਵੀ ਸੇਕ ਲੈਣ ਦਿਓ। ਬਾਕੀ ਇੱਧਰ ਆ ਲਵੇ, ਇੱਥੇ ਆਪਣੇ ਲਵੇ ਘਰ ਘਰ ਕਬੂਤਰ ਨੇ ਆਪਣੇ। ਇੱਥੇ ਲਵੇ ਮੁੰਡੇ ਦਾ ਰੱਖਿਆ ਹੋਇਆ ਗੋਪੀ ਦਾ, ਉਹਦਾ ਉੱਡ ਰਿਹਾ ਇਹ। ਤੇ ਇੱਧਰ ਆਪਣੇ ਵਾਲੇ ਧੁੱਪ ਸੇਕ ਰਹੇ ਨੇ। ਕੱਲ੍ਹ ਨੂੰ ਬਈ ਥੱਲੜਲਿਆਂ ਨੂੰ ਲਵਾਵਾਂਗੇ ਧੁੱਪ, ਤੇ ਥੱਲੜਲਿਆਂ ਖਾਤਰ ਵੀ ਇਹੀ ਜਾਲ ਲੈ ਕੇ ਜਾਵਾਂਗੇ ਆਪਾਂ, ਕਿਉਂਕਿ ਆਪਣਾ ਜਾਲ ਗੋਪੀ ਲਵਿਆ ਆ ਲਵਿਆ ਆਪਣੇ ਮੁੰਡਾ, ਤੇ ਉਹ ਉਹਦੇ ਲਵਿਆ, ਉਹ ਜਾਨਵਰਾਂ ਨੂੰ ਆਪਦਿਆਂ ਨੂੰ ਧੁੱਪ ਲਵਾ ਰਿਹਾ। ਤੇ ਬਾਕੀ ਛਤਰੀ ਖੜੀ ਆ, ਬੱਚੇ ਬੈਠੇ ਨੇ ਤੇ ਉਹ ਵੀ ਆਪਾਂ ਤੁਹਾਨੂੰ ਦਿਖਾ ਦਿੰਨੇ ਆ ਜ਼ੂਮ ਕਰਕੇ। ਲਓ ਜੀ ਕਰੋ ਚੈੱਕ, ਸਾਹਮਣੇ ਨੇ ਉੱਧਰ ਉਹ ਲੱਗ ਰਿਹਾ ਜਾਲ ਦੇਖੋ। ਬਾਕੀ ਇੱਧਰ ਵੀ ਲੱਗ ਰਹੀਆਂ ਨੇ ਛਤਰੀਆਂ। ਤੇ ਬਾਕੀ ਬਈ ਬੈਠੇ ਰਹੋ, ਇਹਨਾਂ ਨੂੰ ਸੇਕ ਲੈਣ ਦਿਓ ਧੁੱਪ ਧੁੱਪ, ਤੇ ਘੰਟਾ ਡੇਢ ਘੰਟਾ ਬਿਠਾ ਕੇ ਇਹਨਾਂ ਨੂੰ ਫੇਰ ਕਰਾਂਗੇ ਬੰਦ, ਮਾਰ ਕੇ ਖੰਭ ਖੁੰਭ ਜੇ ਕਰ ਲੈਣਗੇ ਆਪਦੇ ਸੈੱਟ। ਬਾਕੀ ਜਿੱਦੇ ਦੇ ਮਨ ਕਰੇ ਇਹ ਕਦੇ ਧੁੱਪੇ ਨਹੀਂ ਲਵਾਈ ਤੀ, ਜਿਹੜੇ ਜੋੜੇ ਲਵੇ ਮੁੰਡੇ ਲਵੇ ਪਹਿਲਾਂ ਤੀ ਕਦੇ ਨਾ ਤਾਂ ਕਦੇ ਉਸੇ ਨਹੀਂ ਲਵਾਈ ਤੀ, ਨਾ ਜਿੱਦੇ ਦੇ ਆਪਾਂ ਲਿਆਏ ਤੀ ਆਪਾਂ ਲਵਾਈ ਤੀ ਬਾਈ ਗਦਡੈਣੀ ਵਾਲੇ ਕਬੂਤਰ। ਆਹ ਕਬੂਤਰ ਆਪਣੇ ਵਾਲਿਆਂ ਨੂੰ ਧੁੱਪ ਤੇ ਹੁਣ ਲਾ ਲੈ ਲਵਾ ਲੱਗ ਜੂਗੀ ਵਧੀਆ ਧੁੱਪ।
ਬੈਠੇ ਰਹਿਣਗੇ ਹੈ ਨਾ, ਸੇਕੀ ਆਣਗੇ। ਅੱਜ ਸਾਰਾ ਦਿਨ ਇਹਨਾਂ ਨੂੰ ਲਵਾਉਣੀ ਆ ਬਾਈ। ਬਾਕੀ ਬਾਈ ਧੁੱਪ ਜ਼ਰੂਰ ਲਵਾਇਆ ਕਰੋ ਦੋ ਤਿੰਨ ਦਿਨਾਂ ਬਾਅਦ, ਉਹ ਧੁੱਪ ਕਬੂਤਰ ਨੂੰ ਬਹੁਤ ਜ਼ਰੂਰੀ ਆ। ਅਤੇ ਆਪਾਂ ਵੀ ਅੱਜ ਬੈਠੇ ਤੀਗੇ ਅਤੇ ਮੈਂ ਕਿਹਾ ਚੱਲ ਧੁੱਪੇ ਪਾ ਦਿੰਦੇ ਹਾਂ ਜਾਨਵਰ, ਕਿਉਂ ਬਈ ਆਪਾਂ ਪਾਏ ਵੀ ਨਹੀਂ ਤੀਗੇ ਅਤੇ ਅੱਜ ਪਾਏ ਨੇ। ਕਰੋ ਚੈੱਕ ਕੁਛ ਆਪਦੇ ਐਨ ਸੈੱਟ ਹੋ ਕੇ ਖੰਭ ਖੁੰਭ ਝਾੜ ਲੈਣਗੇ, ਆਪਦਾ ਸਰੀਰ ਫਿੱਟ ਕਰ ਲੈਣਗੇ, ਖੰਭ ਖੁੰਭ ਪੱਕੇ ਹੋ ਜਾਣਗੇ। ਬਾਕੀ ਦੇਖੋ ਮਾਰਨ ਲੱਗ ਗਏ ਸੁੰਘਾਂ ਜਿਹੀਆਂ, ਖੰਭ ਜਿਹੇ ਖਿਲਾਰਨਗੇ ਹੁਣ ਇਹ। ਅਤੇ ਬਾਕੀ ਬਾਈ ਆਪਣੇ ਥੱਲੜਲੇ ਖੁੱਡੇ 'ਚ ਤਾਂ ਪੈਂਦੀ ਨਹੀਂ ਧੁੱਪ, ਤਾਂ ਗਲਤ ਨੇ ਯਾਰ ਖੁੱਡੇ, ਊਂ ਤਾਂ ਵੈਸੇ ਉੱਤੇ ਪਾਉਣੇ ਚਾਹੀਦੇ ਸੀਗੇ। ਅਤੇ ਖੁੱਡਿਆਂ 'ਚ ਬਾਈ ਜ਼ਰੂਰ ਧੁੱਪ ਲਵਾਇਆ ਕਰੋ ਹੈ ਨਾ। ਅਤੇ ਆਪਣੇ ਉੱਪਰਲੇ ਖੁੱਡੇ 'ਚ ਤਾਂ ਪੈਂਦੀ ਨਹੀਂ ਗੀ ਧੁੱਪ, ਆਹ ਉੱਪਰਲੇ ਖੁੱਡੇ 'ਚ ਤਾਂ ਪੈ ਜਾਂਦੀ ਆ ਬਈ ਧੁੱਪ, ਉੱਥੋਂ ਦੀ ਆਥਣੇ ਨਾ ਇੱਧਰਲੀ ਵਾਰੀ ਵਿੱਚ ਦੀ ਵਗ ਜਾਂਦੀ ਆ ਆਥਣੇ ਥੋੜ੍ਹੀ, ਬਾਕੀ ਇੱਧਰਲੀ ਵਾਰੀ ਵਿੱਚ ਦੀ ਨਹੀਂ ਜਾਂਦੀ ਯਾਰ ਜੰਮੀ ਵੀ। ਅਤੇ ਤਾਂ ਕਰਕੇ ਇਹ ਵੀ ਆਪਾਂ ਕੱਢਤੇ। ਸਾਖਾ ਕਬੂਤਰ ਵੀ ਬੈਠੂਗਾ, ਦੇਖੋ ਇਹ ਵੀ ਸੇਕੂਗਾ ਧੁੱਪ। ਅਤੇ ਆਪਣੇ ਥੱਲੜਲੇ 'ਚ ਯਾਰ ਜਮੀ ਵੀ ਨਹੀਂ ਪੈਂਦੀ ਹੈਗੀ ਧੁੱਪ, ਥੱਲੜਲੇ ਦਾ ਵੀ ਕਰੀਏ ਇੰਤਜ਼ਾਮ ਕਰ ਦਿਆਂਗੇ ਕੱਲ੍ਹ ਨੂੰ ਬਾਈ, ਸਾਰਿਆਂ ਨੂੰ ਧੁੱਪ ਲਵਾਉਂਦੇ ਹਾਂ, ਥੱਲੋਂ ਪਿੰਜਰਾ ਲੈ ਕੇ ਜਾਂਦੇ ਆਂਗੇ ਇਹ। ਬਾਕੀ ਕਿਵੇਂ ਸੇਕ ਰਹੇ ਨੇ ਤੁਸੀਂ ਚੈੱਕ ਕਰ ਲਓ, ਖੁਰਕ ਕਰੀ ਜਾਂਦਾ। ਅਤੇ ਇੱਧਰੋਂ ਬੱਚੇ ਵੀ ਬਿਠਾਏ ਅਤੇ ਬੱਚਿਆਂ ਨੂੰ ਵੀ ਲੱਗਣ ਦਿਓ ਧੁੱਪ। ਹੁਣ ਆਪਾਂ ਇਹਨਾਂ ਨੂੰ ਬਾਰਾਂ ਉਣੰਜਾ ਹੋ ਰਹੇ ਨੇ, ਇੱਕ ਡੇਢ ਦੋ ਵਜੇ ਤੱਕ ਲਵਾਵਾਂਗੇ। ਤੇ ਲਓ ਜੀ ਉੱਤੋਂ ਆਪਾਂ ਪਿੰਜਰਾ ਵੀ ਲਾ ਲਿਆ ਦੀਗੇ ਤੇ ਕਬੂਤਰ ਕਰਿਆ ਤੀ ਬੰਦ ਆਪਾਂ, ਤੇ ਹੁਣ ਥੱਲੇ ਲਿਆ ਕੇ ਦੋਵੇਂ ਕਬੂਤਰੀਆਂ ਤੇ ਦੋਵੇਂ ਬੱਚੇ ਆਪਣੇ ਪੱਠੇ ਜੀ, ਇਹਨਾਂ ਨੂੰ ਵੀ ਲਵਾਈਏ ਧੁੱਪ। ਦੇਖੋ ਬੈਠੇ ਨੇ ਧੁੱਪੇ, ਜਾਲ ਚ ਪਾਤੇ ਇਹ। ਬਾਕੀ ਕਰੋ ਜੀ ਇੱਕ, ਬਾਕੀ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਕਿਵੇਂ ਲੱਗੇ। ਤੇ ਇੱਧਰੋਂ ਆਪਣੀਆਂ ਮੱਝਾਂ ਵੀ ਉੱਠ ਖੜੀਆਂ ਜੀ, ਗੋਹਾ ਖਿੱਚਤਾ ਇਹਨਾਂ ਨੇ ਆਪਾਂ। ਬਾਕੀ ਹਜੇ ਨਹੀਂ ਪਾਉਂਦੇ ਇਹਨਾਂ ਨੂੰ, ਆਪਾਂ ਕੱਖ ਪਾਵਾਂਗੇ ਤਿੰਨ ਕੁ ਵਜੇ, ਘੰਟਾ ਪਿਆ ਹਜੇ। ਤੇ ਬੈਠੀਆਂ ਨੇ ਤੇ ਅੰਦਰ ਬੈਠੇ ਨੇ ਇਕੱਲੇ ਕਬੂਤਰ ਦੋਵੇਂ, ਲੱਗ ਰਹੇ ਨੇ ਗੂੰ ਗੂੰ ਕਰਨ। ਆ ਰਹਿ ਗਏ ਇਕੱਲੇ ਅੰਦਰ ਕਬੂਤਰ, ਕਬੂਤਰ ਰਹਿ ਗਏ ਦੋਵੇਂ। ਇੱਕ ਉਹ ਟੋਕਰੀ 'ਚ ਬੈਠਾ, ਉਹ ਤਾਂ ਲੁਕੀ ਜਾਂਦਾ ਟੋਕਰੀ 'ਚ ਵੀ ਕਿਤੇ ਮੈਨੂੰ ਨਾ ਚੱਕ ਲੈਣ। ਬਾਕੀ ਬੱਚਿਆਂ ਦੇ ਵੀ ਆਉਣ ਲੱਗ ਗਏ ਖੰਭ ਜੀ। ਤੇ ਬਾਕੀ ਤੜਕਦਾ ਇਹ ਤਾਂ ਪੂਰਾ। ਤੇ ਮੱਝਾਂ ਤੇ ਇੱਧਰ ਬੱਚੇ ਉੱਤੇ ਬੈਠੇ ਨੇ ਜੀ, ਤੇ ਇੱਧਰ ਇਹ ਪਾ ਰੱਖੇ ਨੇ ਜਾਲ 'ਚ ਵਿਹੜੇ 'ਚ, ਤੇ ਕੁੱਤੀ ਵਾਲੇ ਪਿੰਜਰੇ 'ਚ ਪਾਤੇ ਆਪਾਂ ਇਹ ਕਬੂਤਰੀਆਂ ਤੇ ਬੱਚੇ। ਬਾਕੀ ਦੂਜਾ ਪਿੰਜਰਾ ਆਪਣਾ ਉੱਧਰ ਮੁੰਡੇ ਲਵੇ ਗੋਪੀ ਲਵੇ, ਤੇ ਬਾਕੀ ਕਬੂਤਰ ਖੁੱਡੇ ਜਿਹੇ ਨੇ। ਬਾਕੀ ਤੁਹਾਨੂੰ ਸਾਰੀ ਅਪਡੇਟ ਦੇਵਾਂਗੇ, ਵੀਡੀਓ 'ਚ ਬਣੇ ਰਹੋ। ਲਓ ਜੀ ਮਿੱਤਰੋ, ਨਵੀਂ ਜੋੜੀ ਲਿਆਂਦੀ ਬਈ, ਕਰੋ ਚੈੱਕ। ਆਹ ਪਰਾਂ ਵਾਲਾ ਕਬੂਤਰ ਆ ਕਾਲੀ ਨੋਕ ਦਾ, ਆਹ ਕਬੂਤਰੀ ਆ। ਬਾਕੀ ਜੋੜਾ ਤਾਂ ਆਪਾਂ ਬਈ ਇਹਨਾਂ ਦਾ ਲਵਾਉਣਾ ਨਹੀਂ, ਕਿਉਂਕਿ ਲਿੱਸਾ ਜਿਹਾ ਇਹ ਜ਼ਰੂਰ। ਤੇ ਮੱਝਾਂ ਨੂੰ ਪਾਤਾ ਤੀ ਬਈ ਆਪਾਂ ਨੇ ਹਰਾ, ਦੇਖੋ ਖਾਈ ਜਾਂਦੀਆਂ ਨੇ। ਬਾਕੀ ਅੱਜ ਮੱਝਾਂ ਖਾਤਰ ਤੂੜੀ ਵੀ ਚੱਕ ਕੇ ਲਿਆਉਣੀ ਆ ਉੱਧਰੋਂ। ਤੇ ਪਹਿਲਾਂ ਕਬੂਤਰੀ ਵਾੜੀਏ ਇੱਥੇ ਥੱਲੇ ਖੁੱਡੇ 'ਚ। ਆਹ ਕਬੂਤਰੀ ਆ ਬਈ ਖੱਟੀਆਂ ਦੀ, ਚਿੱਟੀਆਂ ਦੀ। ਇੱਕ ਮਿੰਟ ਯਾਰ, ਇੱਕ ਦਾ ਹੈ ਹਾਂ। ਤੇ ਇਹਨੂੰ ਵਾੜੀਏ ਥੱਲੜਲੇ 'ਚ, ਤੇ ਕਬੂਤਰ ਲੈ ਕੇ ਜਾਈਏ ਆਪਾਂ ਉੱਪਰ। ਤੇ ਉੱਪਰੋਂ ਬਈ ਇੱਕ ਕਬੂਤਰੀ ਹੋਰ ਲਈਏ, ਕਿਉਂਕਿ ਬਈ ਆਂਡੇ ਦਾ ਇਹ ਮੈਨੂੰ ਲੱਗਦਾ ਉਹ ਦੂਜੀ ਕਬੂਤਰੀ। ਵੈਸੇ ਤਾਂ ਜੋੜਾ ਉਹਨਾਂ ਦਾ, ਜੋੜਾ ਦੇਖਦੇ ਹਾਂ ਤੜਾ ਦਿੰਦੇ ਹਾਂ, ਕੁਛ ਨਹੀਂ ਹੁੰਦਾ। ਉਹਨਾਂ ਦੀ ਤਾਂ ਆਪਣੇ ਲਵੇ ਇੱਕ ਵੀ ਝੋਲੀ ਨਹੀਂ ਹੈਗੀ। ਤੇ ਇੱਥੇ ਆਪਾਂ ਇਕੱਲੀ ਕਬੂਤਰੀ ਛੱਡ ਦਈਏ ਬਈ। ਲਓ ਬਈ ਬਹਿ ਗਈ ਡੰਡੇ ਤੇ। ਬਾਕੀ ਭੁੱਖੀ ਆ ਗਈ, ਦਾਣਾ ਦੂਣਾ ਪਾ ਦਿੰਦੇ ਹਾਂ ਇਹਨੂੰ, ਖਾ ਲੂਗੀ। ਇੱਧਰ ਆ ਕਬੂਤਰ ਬਈ ਆਪਾਂ ਉੱਪਰਲੇ 'ਚ ਛੱਡਾਂਗੇ। ਲਓ ਜੀ ਬਈ ਕਬੂਤਰ ਨੂੰ ਲਿਆਏ ਆਪਾਂ ਉੱਪਰ। ਤੇ ਬਈ ਇਹਨੂੰ ਛੱਡੀ ਆਪਾਂ ਉੱਪਰਲੇ ਖੁੱਡੇ 'ਚ ਸਾਰਾ ਹੈਗਾ। ਬਾਕੀ ਦਾਣੇ ਦੂਣੇ ਅੰਦਰ ਪਏ ਨੇ, ਖਾ ਲੂਗਾ। ਤੇ ਇੱਥੇ ਇੱਕ ਕਬੂਤਰੀ ਲੈ ਕੇ ਜਾਈਏ ਥੱਲੇ, ਇੱਕ ਹੀ ਜੋੜਾ ਰੱਖਾਂਗੇ ਬਸ ਇੱਥੇ ਅੱਧ। ਖੋਲੀਏ ਬਈ ਜਿੰਦਾ ਮਾੜਾ ਜਿਹਾ। ਲਓ ਜੀ ਬਈ ਕਬੂਤਰ ਆਪਾਂ ਇੱਥੇ ਛੱਡਤਾ, ਇਹ ਖਾ ਲੂਗਾ ਦਾਣਾ ਪਾਣੀ, ਦਾਣੇ ਦੂਣੇ ਖਾ ਲੂਗਾ, ਪਾਣੀ ਪੂਣੀ ਪੀ ਲੂਗਾ ਇੱਥੋਂ। ਤੇ ਕਬੂਤਰ ਇਹ ਬਈ ਥੋੜ੍ਹਾ ਜਿਹਾ ਭੁੱਖ ਕਾਰਨ ਰਿਹਾ ਹੋਇਆ, ਹੱਡੀ ਨਿਕਲ ਰਹੀ ਹੈ ਇਹਦੀ। ਤੇ ਕੋਈ ਨਹੀਂ ਬਈ ਸੈੱਟ ਹੋ ਜਾਊਗਾ, ਧੁੱਪ ਧੱਪ ਲੱਗੂਗੀ। ਤੇ ਇੱਥੋਂ ਆਪਾਂ ਲੈ ਕੇ ਚੱਲੀਏ ਉਹ ਕਾਲੀ ਚੀਨੀ ਕਬੂਤਰੀ ਪਰਾਂ ਵਾਲੀ। ਤੇ ਜੋੜੇ ਤੜਾ ਰੱਖੇ ਨੇ ਆਪਾਂ ਨੇ। ਤੇ ਉਹ ਵੀ ਐਤਕੀ ਯਾਰ ਇਹਨਾਂ ਦੇ ਬੱਚੇ ਬੱਚੇ ਨਹੀਂ ਹੈਗੇ, ਐਤਕੀ ਆਪਾਂ ਲੈਂਦੀ ਨਹੀਂ ਗਾਹਾਂ ਵਾਲੀ ਝੋਲੀ, ਦੇਖਾਂਗੇ ਕੀ ਬਣਦਾ ਰਿਜ਼ਲਟ।
ਤੇ ਬਾਕੀ ਲੈ ਚੱਲੀਏ ਬਈ, ਆਹ ਖਾਈ ਜਾਂਦਾ ਦਾਣੇ ਦੇਖੋ। ਤੇ ਇੱਧਰ ਦੀ ਐਂ ਕਹਿ ਰਹੇ ਸੀ ਬਈ ਆਪਾਂ ਥੋੜ੍ਹੀ ਧੁੱਪ ਪੈ ਜਾਂਦੀ ਆ ਖੁੱਡੇ ਵਿੱਚ। ਬਾਕੀ ਬੱਚੇ ਕਰੋ ਚੈੱਕ ਤੁਸੀਂ। ਤੇ ਇਹਨੂੰ ਮੈਂ ਫੜ ਲਾਂ ਬਈ ਕਬੂਤਰੀ ਨੂੰ ਤੇ ਇਹਨੂੰ ਥੱਲੇ ਲੈ ਕੇ ਜਾਵਾਂ ਫਿਰ। ਤੇ ਲਓ ਜੀ ਬਈ, ਚੱਕ ਲਈ ਉਹ ਕਬੂਤਰ ਦੀ ਕਬੂਤਰੀ ਤੇ ਲੈ ਕੇ ਚੱਲੀਏ ਥੱਲੇ। ਪਹਿਲਾਂ ਦੇਖ ਲਈਏ ਵੀ ਆਂਡੇ ਤਾਂ ਨਹੀਂ ਰੱਖਣ ਵਾਲੀ ਕਿਤੇ। ਤੇ ਲੈ ਚੱਲੀਏ ਇਹਨੂੰ ਥੱਲੇ। ਉੱਧਰ ਸਾਖਾ ਕਰੋ ਚੈੱਕ। ਤੇ ਹਾਂ ਸੱਚ ਬਈ, ਆਹ ਕਬੂਤਰ ਆਪਣਾ ਜਿਹੜਾ ਆਹ ਠੁੰਗਾ ਲਾ ਰਿਹਾ ਸਾਖੇ ਦੇ, ਇਹਦਾ ਪਹਿਲਾਂ ਉਹ ਜਿਹੜੀ ਰੱਤੀ ਕਬੂਤਰੀ ਬੈਠੀ ਆ ਉਹਦੇ ਨਾਲ ਜੋੜਾ ਤੀ ਬਈ। ਜਿਹੜੀ ਆਪਾਂ ਕਬੂਤਰੀ ਲੈ ਕੇ ਆਏ ਆ ਥੱਲੇ, ਉਹਦਾ ਜੋੜਾ ਹੈਗਾ ਤੀ ਆਹ ਸਾਖੇ ਨਾਲ ਬਈ, ਤਾਂ ਕਰਕੇ ਜੋੜੇ ਟੁੱਟ ਗਏ ਨੇ। ਤੇ ਬਾਕੀ ਹੁਣ ਤਾਂ ਇਸੇ ਨਾਲੇ ਲਾ ਰੱਖਿਆ ਨੇ ਇਹ। ਬਾਕੀ ਉਸੇ ਦੀ ਲੈਣੀ ਆ ਇੱਕ ਝੋਲੀ, ਇੱਕ ਜੋੜਾ ਹੋਰ ਛੱਡਾਂਗੇ ਬਸ। ਇਹ ਤੋਂ ਬਾਅਦ ਚੋਂ ਵਾਧੂ ਨੇ ਬਚੇ ਯਾਰ। ਦੋ ਉੱਪਰ ਬੈਠੇ ਨੇ ਤੇ ਦੋ ਥੱਲੇ ਬੈਠੇ ਨੇ, ਦੋ ਛੋਟੇ ਹੋ ਗਏ ਤੇ ਦੋ ਆਂਡਿਆਂ ਵਾਲੇ ਹੋ ਗਏ। ਦੋ ਔਰ ਦੋ ਚਾਰ ਔਰ ਛੇ ਹੋ ਗਏ। ਛੇ ਤੋਂ ਬਾਅਦ ਕਰਾਂ ਦੋ ਇਹਨਾਂ ਦੇ ਹੋ ਜਾਣਗੇ ਅੱਠ, ਤੇ ਦੋ ਉਹਨਾਂ ਦੇ, ਇੱਕ ਜੋੜੀ ਹੋਰ ਲਵਾ ਕੇ ਲਵਾਂਗੇ, ਦਸ ਹੋ ਜਾਣਗੇ ਬਈ। ਆਹ ਪਛਾਣ ਲਿਆ ਨੇ ਤਾਂ ਆਪਦਾ ਕਬੂਤਰ। ਬਾਕੀ ਬਈ ਹੁਣ ਇਹਦੇ ਨਾਲ ਨਾ ਲਾ ਲਏ ਇਹ ਜੋੜਾ ਯਾਰ, ਫਿਰ ਸਿਸਟਮ ਔਖਾ ਹੋ ਜਾਊਗਾ। ਤੇ ਆਹ ਦੇਖੋ, ਮੰਨ ਗਈ ਇਹਦਾ ਕਬੂਤਰੀ। ਕਬੂਤਰ ਇਸੇ ਨਾਲ ਜੋੜਾ ਲੱਗਿਆ ਹੋਇਆ ਬਈ ਇਹਨਾਂ ਦਾ ਪੱਕਾ ਜੋੜਾ। ਬਾਕੀ ਹੁਣ ਸਾਖਾ ਜੇ ਕਰ ਲਏ, ਸੈੱਟ ਕਰ ਲਏ। ਤੇ ਬਾਕੀ ਹੁਣ ਆਪਾਂ ਬਈ ਆਹ ਕਬੂਤਰੀ ਆਪਣੀ ਲੈ ਚੱਲੀਏ ਥੱਲੇ, ਠੀਕ ਆ। ਬੱਚੇ ਹੁਣ ਲੈਂਦੇ ਨਹੀਂ ਹੈਗੇ ਇਹਨਾਂ ਤੋਂ। ਕਬੂਤਰ ਦੇਖ ਰਿਹਾ। ਤੇ ਬਾਕੀ ਫਿਰ ਮਿਲਦੇ ਆਪਾਂ ਤੁਹਾਨੂੰ ਥੱਲੇ ਆ ਕੇ ਜੀ। ਬਈ ਪਹਿਲਾਂ ਤਾਂ ਆਪਣੀ ਸਲਾਹ ਹੈਗੀ ਤੀ ਵੀ ਕਬੂਤਰੀ ਨੂੰ ਆਪਾਂ ਲੈ ਜਾਂਦੇ ਆ ਥੱਲੇ, ਤੇ ਹੁਣ ਆਪਾਂ ਨੇ ਚੈੱਕ ਕਰਿਆ, ਕਬੂਤਰੀ ਆਂਡਾ ਰੱਖਣ ਵਾਲੀ ਆ। ਤੇ ਕੋਈ ਨਹੀਂ, ਚੱਲ ਰੱਖ ਲੈਣ ਦੋ ਆਂਡੇ। ਤੇ ਰੱਤੀ ਵੀ ਕਰ ਲਈਏ ਬਈ ਚੈੱਕ, ਰੱਤੀ ਦੇਖ ਲਾਂ ਵੈਸੇ ਹੁਣ ਰੱਤੀ ਲਊਗੀ ਟਾਈਮ। ਤੇ ਆਂਡੇ ਰੱਖਣ ਵਾਲੀ ਆ ਬਈ ਕਬੂਤਰੀ, ਇੱਕ ਅੱਧੇ ਦਿਨ ਚ ਆਂਡਾ ਰੱਖ ਲੂਗੀ, ਤਾਂ ਕਰਕੇ ਆਪਾਂ ਇਹਨਾਂ ਨੂੰ ਲੈ ਕੇ ਨਹੀਂ ਜਾਂਦੇ, ਤੜਾਉਂਦੇ ਨਹੀਂ ਜੋੜੀ, ਰੱਖ ਲੈਣ ਦੋ ਆਂਡੇ, ਲਵਾਂਗੇ ਇੱਕ ਝੋਲੀ ਤਾਂ ਯਾਰ। ਬਈ ਰੱਤੀ ਵੀ ਆਪਣੀ ਆਂਡਾ ਰੱਖਣ ਵਾਲੀ ਆ, ਰੱਤੀ ਆਪਣੀ ਲਊਗੀ ਚਾਰ ਪੰਜ ਦਿਨ।
ਤੇ ਰੱਤੀ ਆਪਣੀ ਲਊ ਚਾਰ ਪੰਜ ਦਿਨ ਬਸ। ਇੱਥੇ ਤਾਂ ਹੁਣ ਇੱਕ ਕਬੂਤਰ ਆ, ਇਹਨਾਂ ਦਾ ਜੋੜਾ ਤੜਾਤਾ ਤੇ ਕਬੂਤਰ ਲਿੱਸਾ ਤੀ ਯਾਰ, ਨਹੀਂ ਇਹਨਾਂ ਦੀ ਜੋ ਵੀ ਜੋੜੀ ਲਵਾ ਦਿੰਦੇ, ਐਡੀ ਕੋਈ ਗੱਲ ਵੀ ਨਹੀਂ ਤੀਗੀ। ਬਾਕੀ ਠੀਕ ਆ ਬਾਈ, ਓਕੇ ਦੀਆਂ ਰਿਪੋਰਟਾਂ ਨੇ। ਮਿਲਾਂਗੇ ਹੁਣ ਆਪਾਂ ਤੁਹਾਨੂੰ ਕਿਸੇ ਹੋਰ ਵੀਡੀਓ 'ਚ, ਥੱਲੇ ਜਾ ਕੇ ਮਿਲਦੇ ਹਾਂ। ਤੇ ਤੂੜੀ ਲਿਆਈਏ ਬਈ ਮੱਝਾਂ ਖਾਤਰ, ਚੱਕ ਕੇ ਤੂੜੀ ਲਿਆਉਣ ਵਾਲੀ ਹੈਗੀ, ਤੂੜੀ ਚੱਕ ਕੇ ਲਿਆਈਏ, ਫਿਰ ਮਿਲਦੇ ਹਾਂ ਤੁਹਾਨੂੰ। ਬਈ ਬਈ ਮੱਝਾਂ ਨੂੰ ਆਪਾਂ ਪਿਲਾਈ ਜਾਂਦੇ ਸੀਗੇ ਪਾਣੀ, ਤੇ ਪਾਣੀ ਪੂਣੀ ਪਿਲਾ ਕੇ ਫਿਰ ਤੂੜੀ ਚੱਕ ਕੇ ਲਿਆਉਣੇ ਆਂਗੇ ਬਈ। ਤੇ ਇੱਧਰੋਂ ਹੇਠਲੇ ਖੁੱਡੇ ਨੂੰ ਵੀ ਲਾ ਦਈਏ ਜਾਂਦਾ। ਤੇ ਬਾਕੀ ਆ ਬਹਿ ਗਈ ਕਬੂਤਰੀ, ਦੇਖ ਲਈ। ਹਾਂ ਬਈ, ਦਾਣੇ ਵੀ ਖਾ ਲਏ, ਪਾਣੀ ਵੀ ਪੀ ਲਏ, ਪੂਰੀਆਂ ਓਕੇ ਦੀਆਂ ਰਿਪੋਰਟਾਂ ਨੇ। ਤੇ ਬਾਕੀ ਬਾਈ ਲਾ ਦਈਏ ਜਾਂਦਾ ਇਹਨਾਂ ਨੂੰ ਪਿਲਾ ਕੇ ਪਾਣੀ, ਫਿਰ ਚੱਲੀਏ ਆਪਾਂ ਤੂੜੀ ਲੈਣ ਬਈ। ਤੇ ਮਿਲਦੇ ਹਾਂ ਹੁਣ ਆਪਾਂ ਤੁਹਾਨੂੰ ਫੇਰ ਤੂੜੀ ਤਾੜੀ ਲਿਆਤੀ ਮਿਲਾਂਗੇ, ਕਿਉਂਕਿ ਬਈ ਫੋਨ ਦੀ ਬੈਟਰੀ ਵੀ ਲੋ ਆ ਤੇ ਫੋਨ ਚਾਰਜ ਲਾ ਕੇ ਜਾਵਾਂਗੇ।